ਮੌਕੇ ਤੇ ਉਹਨਾਂ ਨੇ ਬੀਬੀਐਮਬੀ ਦੇ ਚੇਅਰਮੈਨ ਤੇ ਕੁਝ ਅਧਿਕਾਰੀਆਂ ਨੂੰ ਅੱਜ ਸਵੇਰੇ ਸਵੇਰੇ ਬਿਨਾਂ ਕਿਸੇ ਇਨਫਾਰਮੇਸ਼ਨ ਦੇ ਬਿਨਾਂ ਕਿਸੇ ਕਿਸੇ ਪ੍ਰੀਅਰ ਕੋਈ ਪਹਿਲਾਂ ਜਾਣਕਾਰੀ ਦੇ ਲੋਹਾਂਡ ਜਿਹੜਾ ਡੈਮ ਜਿਹੜਾ ਬਣ ਹੈ ਉੱਥੇ ਜਾ ਕੇ ਸ਼ਿਫਟ ਤੇ ਰੱਖ ਲਿਆ। ਮਤਲਬ ਪੰਜਾਬ ਦਾ 200 ਕਿਸਾ ਪਾਣੀ ਵਾਲਾ ਗੇਟ ਬੰਦ ਕਰਕੇ ਹਰਿਆਣੇ ਵਾਲਾ ਗੇਟ ਖੋਲ੍ਹਿਆ ਜਦੋਂ ਹੀ ਮੈਨੂੰ ਪਤਾ ਲੱਗਿਆ ਮੈਂ ਇਮੀਡੀਏਟਲੀ ਉੱਥੋਂ ਨੰਗਲ ਵਾਸਤੇ ਰਵਾਨਾ ਹੋਇਆ ਤਾਂ ਚੇਅਰਮੈਨ ਸਾਹਿਬ ਨੂੰ ਦੱਸਿਆ ਗਿਆ ਕਿ ਤੁਹਾਡੇ ਕੋਲੇ ਕੋਈ ਆਰਡਰ ਨਹੀਂ ਤੁਹਾਡੇ ਕੋਲੇ ਗੇਟ ਖੋਲ੍ਹਣ ਦਾ ਕੋਈ ਅਧਿਕਾਰ ਨਹੀਂ ਤਾਂ ਉਹ ਗੇਟ ਜਿਹੜਾ ਦੁਬਾਰਾ ਬੰਦ ਕਰਕੇ ਪੰਜਾਬ ਨੂੰ ਦੁਬਾਰਾ ਰੀਸਟੋਰ ਕਰਤਾ ਉਹ ਪਾਣੀ ਜਦੋਂ ਨੰਗਲ ਹੈ ਇੱਥੇ ਵੀ ਉਹਨੂੰ ਪੁੱਛਿਆ ਗਿਆ ਕਿ ਕੋਈ ਆਰਡਰ ਦਿਓ ਕੱਲ ਮਾਨਯੋਗ ਹਾਈ ਕੋਰਟ ਦਾ ਆਰਡਰ ਆਇਆ ਉਹਦੇ ਵਿੱਚ ਉਹਨੇ ਕਿਤੇ ਨਹੀਂ ਲਿਖਿਆ ਕਿ ਪਾਣੀ ਦੇ ਦੋ ਉਸ ਆਰਡਰ ਦੇ ਵਿੱਚ ਮੈਨਾਂ ਇਹ ਜੀ ਸਾ ਬੈਠੇ ਨੇ ਉਸ ਆਰਡਰ ਦੇ ਵਿੱਚ ਇਹ ਲਿਖਿਆ ਹੈ ਔਰ ਜਿਹੜਾ ਕੱਲ ਦਾ ਆ ਆ ਆਰਡਰ ਮਾਨਯੋਗ ਹਾਈ ਕੋਰਟ ਦਾ ਇਹਦੇ ਵਿੱਚ ਇਹ ਲਿਖਿਆ ਇਹਨਾਂ ਨੇ ਕਿ 25 25 ਨੂੰ ਜਿਹੜੀ ਹੋਮ ਸੈਕਟਰੀ ਦੀ ਚੇਅਰਮੈਨਸ਼ਿਪ ਦੇ ਵਿੱਚ ਜਿਹੜੀ ਗਵਰਨਮੈਂਟ ਆਫ ਇੰਡੀਆ ਦੇ ਹੋਮ ਸੈਕਟਰੀ ਦੀ ਚੇਅਰਮੈਨਸ਼ਿਪ ਜਿਹੜੀ ਮੀਟਿੰਗ ਹੋਈ ਸੀ ਇਹ ਉਹਦੇ ਮੁਤਾਬਕ ਜਿਹੜਾ ਤੁਸੀਂ ਚਲੋ ਦੋਨੇ ਬੈਠ ਕੇ ਗੱਲ ਕਰ ਲਓ ਔਰ ਦੋ ਤਰੀਕ ਨੂੰ ਜਿਹੜੀ ਮੀਟਿੰਗ ਹੋਈ ਸੀ ਉਹਦੇ ਵਿੱਚ ਕੋਈ ਵੀ ਐਸਟਾ ਦਾ ਆਰਡਰ ਨਹੀਂ ਕਿ ਪਾਣੀ ਦੇ ਦਿੱਤਾ ਜਾਵੇ ਉਹਦੇ ਵਿੱਚ ਸਿਰਫ ਇਹ ਲੈਣਾ ਤੁਹਾਨੂੰ ਕਾਪੀ ਦੇ ਦਾਂਗੇ ਅਸੀਂ ਆਇਦ ਮੰਨੂ ਬਾਈਕੋਟ ਦੇ ਫੈਸਲੇ ਵੀ ਆਇਨ ਨੇ ਬਾਤ ਯੂਨੀਅਨ ਹੋਮ ਸੈਕਟਰੀ ਨੇ ਇੱਕ ਪ੍ਰੈਸ ਨੋਟ ਜਾਰੀ ਕੀਤਾ ਜਿਹਦੇ ਵਿੱਚ ਇਹ ਵੀ ਇਹ ਲਿਖਿਆ ਹੋਇਆ ਕਿ ਇਟ ਬਾਸ ਐਡਵਾਈਸਡ ਨਾਟ ਆਰਡਰ ਸਲਾਹ ਦਿੱਤੀ ਜਾਂਦੀ ਹੈ ਕਿ ਇਹ 4500 ਕੇ ਜਿਹੜਾ ਐਕਸਟਰਾ ਵਾਟਰ ਵਾਲਾ ਭਾਖੜਾ ਨੇ ਹਰਿਆਣਾ ਮੰਗ ਰਿਆ ਉਹਨੂੰ ਮਤਲਬ ਰਿਕੁਆਇਰਮੈਂਟ ਜਿਹੜੀ ਉਹਨਾਂ ਦੀ ਹੈਗੀ ਉਹਨੂੰ ਪੂਰਾ ਕਰਨ ਬਾਰੇ ਵਿਚਾਰ ਕੀਤਾ ਜਾਵੇ ਤੋ ਇਸੇ ਨੂੰ ਆਰਡਰ ਬੰਨੀ ਬੈਠੇ ਨੇ ਇਹ ਤਾਂ ਪ੍ਰੈਸ ਰਿਲੀਜ਼ ਹੈ ਉਹਦੇ ਇਹ ਇਸ ਮੀਟਿੰਗ ਦੇ ਮਿਨਿਟਸ ਕਿੱਥੇ ਨੇ ਆਰਡਰ ਕਿੱਥੇ ਹੈ ਜਦੋਂ ਅੱਜ ਚੇਅਰਮੈਨ ਸਾਹਿਬ ਨੂੰ ਪੁੱਛਿਆ ਗਿਆ ਤੁਹਾਨੂੰ ਕੋਈ ਜਵਾਬ ਨਹੀਂ ਸੀ ਸਿਰਫ ਫੱਟਾ ਚੱਕੜ पे ਹੀ تھے ਹਾਈ ਕੋਰਟ ਨੇ ਇਹ ਵੀ ਕਿਹਾ ਜੇ ਤੁਹਾਨੂੰ ਪਸੰਦ ਨਹੀਂ ਹੈਗਾ ਤੁਹਾਨੂੰ ਨਹੀਂ ਮੰਨਦੇ ਤੁਸੀਂ ਇਸ ਪੈਸੇ ਨੂੰ ਤਾਂ ਤੁਸੀਂ ਇਹਨੂੰ ਚੈਲੰਜ ਵੀ ਕਰ ਸਕਦੇ ਸਾਨੂੰ ਮੌਕਾ ਤਾਂ ਦਿਓ ਸੁਪਰੀਮ ਕੋਰਟ ਜਾਣ ਦਾ ਤੁਹਾਨੂੰ ਕੈਸੇ ਕਿਹੜੀ 8 ਦਿਨਾਂ ਦੀ ਮਤਲਬ ਐਮਰਜੈਂਸੀ ਪੈ ਗਈ ਜਿਹੜੀ ਫਸਲ 8 ਦਿਨਾਂ ਚ ਹੀ ਹੁੰਦੀ ਹੈ ਔਰ ਤੁਹਾਨੂੰ ਇਮੀਡੀਏਟਲੀ 8500 ਕਿਊਸੇ ਕਿਹਦੀ ਹੈ ਜਦੋਂ ਕਿ ਤੁਹਾਡੇ 4000 ਨਸਰ ਹੀ ਜਾਂਦਾ ਕਿੰਨੇ ਮਹੀਨੇ ਦਾ ਸਾਰੇ ਪ੍ਰਚਾਰ ਚਾਰਜਰ ਨਾਲ ਹੀ ਕੱਢਿਆ ਨਹੀਂ ਪਤਾ ਨਹੀਂ ਕੀ ਹੋ ਗਿਆ ਇਹਨੂੰ 100 ਮੈਂ ਹੰਬਲੀ ਰਿਕੁਐਸਟ ਕਰਦਾ ਬੀਬੀਐਮਬੀ ਇਸ ਤਰ੍ਹਾਂ ਦੀਆਂ ਇਲੀਗਲ ਕਾਰਵਾਈਆਂ ਨਾ ਕਰੇ ਬੀਜੇਪੀ ਨੂੰ ਵੀ ਕਹਿਣਾ ਕਿ ਇੱਕ ਪਾਸੇ ਤਾਂ ਦੇਸ਼ ਜਿਹੜਾ ਹੈ ਉਹ ਖਾਸ ਕਰਕੇ ਪੰਜਾਬ ਦੇ ਬਾਰਡਰ ਤੇ ਤਾਂ ਬਹੁਤ ਜ਼ਿਆਦਾ ਟੈਨਸ਼ਨ 532 ਕਿਲੋਮੀਟਰ ਸਾਡਾ ਬਾਰਡਰ ਅਸੀਂ ਫੋਰਸਾਂ ਕਿੱਥੇ ਲਾਈਏ ਪੰਜਾਬ ਪੁਲਿਸ ਅਸੀਂ ਕਿੱਥੇ ਲਾਈਏ ਜੀ ਅਸੀਂ ਬਾਰਡਰ ਤੇ ਲਾਈਏ ਜਾਂ ਇੱਥੇ ਟਾਈਮਾਂ ਤੇ ਲਾਈਏ ਆ ਤੁਸੀਂ ਹਰ ਸਵੇਰੇ ਸਵੇਰੇ ਚੋਰੀ ਕਰਨਾਗੇ ਪਾਣੀ ਦੀ ਸਵੇਰੇ ਸਵੇਰੇ ਤੁਸੀਂ ਅਰਲੀ ਮਾਰਨਿੰਗ ਪਾਣੀ ਤੇ ਡਾਕਾ ਮਾਰਨਾਗੇ ਪੰਜਾਬ ਦੇ ਏਰੀਆ ਚ ਬੜੀ ਮੰਦਪਾਗੀ ਗੱਲ ਹੈ ਬੜੀ ਮੰਦਪਾਗੀ ਗੱਲ ਹੈ ਉਹ ਲੋਕ ਇੱਥੇ ਹੋਗੇ ਆਪ ਹਾਲਾਕੇ ਦੇ ਲੋਕ ਵੀ ਤਾਂ ਪੈਸੇ ਹੀ ਨਹੀਂ ਧੀ ਪਿੰਡੇ ਤੇ ਅਜੇ ਨਹੀਂ ਜਿੱਥੇ ਪਾਣੀ ਨਹੀਂ ਪਹੁੰਚਦਾ 500 ਏਕੜ ਇੱਕ ਪਿੰਡ ਦੀ ਬੰਜਰ ਹੋਈ ਪਈ ਹੈ ਅਸੀਂ ਉਹਨਾਂ ਨੂੰ ਪਾਣੀ ਦੇਣ ਨੂੰ ਕਹਿੰਦੇ ਆ ਤੁਸੀਂ ਹੁਣ ਕਹਿੰਦੇ ਸਾਨੂੰ ਐਕਸਟਰਾ ਦੇ ਦਿਓ ਕਿਉਂਕਿ ਸਾਨੂੰ 10 ਸਾਲ 15 ਸਾਲ ਪਹਿਲਾਂ ਮਿਲਦਾ ਰਿਹਾ ਹੈ ਹੁਣ ਹੱਤ ਜਿਹੜੀ ਹੈ ਉਹ ਹੱਕ ਥੋੜੀ ਬਣ ਗਿਆ ਰਾਈਟ ਥੋੜੀ ਬਣ ਗਿਆ ਨਾ ਸੋ ਨਾ ਹਾਈ ਕੋਰਟ ਨੇ ਕੋਈ ਆਰਡਰ ਦਿੱਤਾ ਕਿ ਪਾਣੀ ਛੱਡੋ ਨਾ ਕਿਸੇ ਹੋਮ ਸੈਕਟਰੀ ਦੀ ਮੀਟਿੰਗ ਵਿੱਚ ਕੋਈ ਇਸ ਤਰ੍ਹਾਂ ਦਾ ਹੋਇਆ ਬੀਬੀਐਮਬੀ ਦੇ ਜਿਹੜੇ ਮੀਟਿੰਗਾਂ ਨੇ ਉਹ ਤੁਹਾਨੂੰ ਪਤਾ ਹੀ ਹੈ ਕਿ ਉਹ ਤਿੰਨ ਤਿੰਨ ਘੰਟੇ ਦਾ ਨੋਟਿਸ ਦੇ ਕੇ ਕਿਵੇਂ ਬੁਲਾ ਸਕਦੇ ਮੀਟਿੰਗ ਜਿਸ ਪੰਜਾਬ ਜਾਂਦੇ ਨਹੀਂ 60% ਸਾਡਾ ਹਿੱਸਾ ਨਾ ਮੈਨੂੰ ਕੋਈ ਫੋਨ ਆਇਆ ਚੇਅਰਮੈਨ ਦਾ ਕਿ ਮੈਂ ਚੱਲ ਜਾਣ ਲੱਗੇ ਹਾਂ ਜੀ ਉੱਧਰ ਅਸੀਂ 60% ਦੇ ਹਿੱਸੇਦਾਰੇ ਚ ਸਾਨੂੰ ਨਹੀਂ ਪਤਾ ਸਾਥ ਚੋਰੀਆਂ ਲੈ ਜਾਉਂਗਾ ਫਾਈਲ ਫਾਈਲ ਹੋਣੀ ਚਾਹੀਦੀ ਹੈ ਇਲੈਗਲ ਐਕਟ ਵਰਾਈਆਂ ਦੇ ਖਿਲਾਫ ਐਫਆਈਆਰ ਹੋਣੀ ਚਾਹੀਦੀ ਬੋਲ ਜਾਵਾਂਗੇ ਆਪਾਂ ਸੁਪਰੀਮ ਕੋਰਟ ਦੀ ਤਿਆਰੀ ਹੈ ਅਸੀਂ ਚੈਲੰਜ ਕਰਾਂਗੇ ਸਾਨੂੰ ਹਾਈ ਕੋਰਟ ਨੇ ਕਿਹਾ ਦੇ ਰਾਈਟ ਦਿੱਤਾ ਹੈ ਕਿ ਤੁਸੀਂ ਜਾ ਸਕਦੇ ਹੋ ਬਾਕੀ ਬਾਕੀ ਤੂੰ ਤਰੀਕੇ ਨੂੰ ਐਫਆਈਆਰ ਦੀ ਉਹ ਅਸੀਂ ਲੀਗਲੀ ਅਸੀਂ ਪੁੱਛਦੇ ਹਾਂ ਕਿ ਕੀ ਕਿਹੜਾ ਕਿਹੜਾ ਆਰਡਰ ਇੰਪਲੀਮੈਂਟ ਕਰਾਉਣਾ ਹੈ ਸੀ ਉਹ ਉਹ ਕਹਿੰਦੇ ਆ ਉਹਨਾਂ ਨੇ ਕਿਹਾ ਕਿ ਸ਼ਾਮ ਨੂੰ ਮੈਨੂੰ ਮਿਲਣਗੇ ਹਾਂ ਮੈਨੂੰ ਕਿਹਾ ਹਾਂ ਜੀ ਕਹਿ ਰਹੇ ਸੀ ਉਹ ਮੈਨੂੰ ਸ਼ਾਮ ਨੂੰ ਮਿਲਣਗੇ ਆਜਣ ਅਸੀਂ ਉੱਥੇ ਗੱਲ ਕਰਾਂਗੇ ਕਿ ਹਾਂ ਜੀ ਤੁਸੀਂ ਕਿਹੜਾ ਆਰਡਰ ਇੰਪਲੀਮੈਂਟ ਕਰਾਉਣ ਗਏ ਸੀ ਤੁਸੀਂ ਕਿੱਥੇ ਲਿਖਿਆ ਹੋਇਆ ਕਿ 8500 ਛੱਡ ਦੋ ਹਾਈ ਕੋਰਟ ਨੇ ਲਿਖਿਆ ਹੈ ਹੋਮ ਸੈਕਟਰੀ ਨੇ ਲਿਖਿਆ ਕੀ ਨੇ ਲਿਖਿਆ ਦੱਸੋ ਵਾਹ ਕਾ ਉਹ ਮੁਲਾਕਾਤ ਤਾਂ ਸੰਭਵ ਕਿਉਂ ਨਹੀਂ ਹੋ ਸਕੀ ਕੀ ਕਰ ਰਹੇ ਹੋ ਇੱਥੇ ਹਾਲਾਤ ਤਾਂ ਦੇਖੋ ਨਾ ਪੱਲਵਾਂ ਨਾੜ ਦੇ ਬਣ ਸਕਦੇ ਸੀ ਅਸੀਂ ਉਹਨਾਂ ਨੂੰ ਪਹਿਲਾਂ ਇਹ ਕਿਹਾ ਕਿ ਤੁਸੀਂ ਪਹਿਲਾਂ ਤੁਹਾਨੂੰ ਅਸੀਂ ਸੇਫਲੀ ਅਸੀਂ ਤੁਹਾਨੂੰ ਇੱਥੋਂ ਚਲੇ ਜਾਓ ਕਿਉਂਕਿ ਲੋਕ ਲੋਕਾਂ ਦੀ ਗਿਰਤੀ ਵੱਧਦੀ ਜਾ ਰਹੀਆਂ ਲੋਕ ਫਿਰ ਅਸੀਂ ਟਾਈਮ ਅਸੀਂ ਐਸੇ ਕਰਕੇ ਤਾਂ ਕਿਹਾ ਸੀਗਾ ਕਿ ਪੁਲਿਸ ਅਸੀਂ ਡੈਮ ਸੇਫਟੀ ਵਾਸਤੇ ਲਾਈ ਹੈ ਤਾਂ ਲੋਕ ਆਗੇ ਪਬਲਿਕ ਆਗੀ ਇੱਥੇ ਕੀਤ ਪੁਰਸਾ ਆਗੇ ਲੋਕ ਲੋਹਾਂਡ ਆਗੇ ਜਦੋਂ ਪਜੋ ਜੋ ਪਤਾ ਲੱਗੀਆਂ ਲੋਕ ਆਈ ਜਾਂਦੇ ਪਾਣੀ ਦੇ ਕੋ ਐਸੀ ਇੱਕ ਚੀਜ਼ ਹੈ ਪੰਜਾਬੀਆਂ ਦੀ ਲਾਈਫ ਲਾਈਨ ਹੈ ਸੋ ਉਹਦੇ ਨਾਲ ਤੁਸੀਂ ਛੇੜਛਾੜ ਕਰੋਗੇ ਔਰ ਉਹ ਉਹ ਚੋਰੀਆਂ ਡਾਕਾ ਮਾਰਨ ਦੀ ਕੋਸ਼ਿਸ਼ ਕਰੋਗੇ ਤਾਂ ਪਬਲਿਕ ਜਿਹੜੀ ਆ ਉਹਦੇ ਰੋਸ ਨੂੰ ਰੋਕਣਾ ਮੁਸ਼ਕਲ ਹੈ ਇਹ ਤਾਂ ਬਾਈਨਾਂ ਦੀ ਸੁਰੱਖਿਆ ਕਰਨ ਦੀ ਲੋੜ ਹੈ ਸਿਫਟੀ ਐਕਟ ਬਣਾਇਆ ਗਿਆ ਜਿਹੜਾ ਕਦੇ ਵੀ ਕਰ ਹੋਕ ਹੀ ਰਿਹਾ ਹੈ ਉਹ ਬਸ ਲੜਾਰੇ ਨੇ ਆਪਦਾ ਮਿਸ ਅਫਸਰ ਉਹ ਢੂੰਡ ਰਹੇ ਆ ਮੈਂ ਇੱਕ ਕਾਰਵਾਈ ਦੀ ਸਖਤ ਨਿੰਦਾ ਕਰਦਾ ਜੋ ਚੇਅਰਮੈਨ ਸਾਹਿਬ ਆਪ ਆ ਕੇ ਕਹਿੰਦੇ ਅਸੀਂ ਗੇਟ ਖੋਲਾਂਗੇ ਇਹ ਸਾਡੀ ਬੀਬੀ ਐਮ ਵੀ ਅਜੇ ਲੀਗਲੀ ਵੀ ਦੇਖਿਆ ਜਾਵੇ ਨਾ ਇਹ ਸਾਡੀ ਤਾਂ ਤੇ ਫੋਟੋ ਵੀ ਲਾਉਂਦੇ ਓਏ ਆਦੇ ਦਫਤਰ ਚ ਹਰਿਆਣੇ ਤੇ ਰਾਜਸਥਾਨ ਦੇ ਮੁੱਖ ਮੰਤਰੀ ਦੀ ਲੱਗੀ ਹੋਈ ਫੋਟੋ ਸਾਡੀ ਲਾਉਂਦੇ ਸਾਡਾ ਸਮਝਦੀ ਕੁਛ ਨਹੀਂ ਸਾਡੇ ਵਿਰੁੱਧ ਤਾਂ ਇਹ ਜੋ ਹਾਈ ਕੋਰਟਾਂ ਜਾਂਦੇ ਨੇ ਉਹਦਾ ਪੈਸਾ ਸਾਨੂੰ ਦੇਣਾ ਪੈਂਦਾ ਜੀ ਜਿੰਨੇ ਵਕੀਲ ਕਰਨਗੇ ਜਿੰਨੀ ਉਹਨਾਂ ਨੇ ਫੀਸਾਂ ਉਹਨਾਂ ਨੇ ਸਾਡੇ ਪ੍ਰਸਿੰਟ ਪੰਜਾਬ ਦੇਊਗਾ ਕਿਉਂ ਦੇਊਗਾ ਆ ਸਾਡੇ ਪਾਸ ਮਾਟਰਾਂ ਨੂੰ ਕੋਈ ਫੇਲਰ ਹੈ ਹਰਿਆਣਾ ਗਵਰਨਮੈਂਟ ਮੰਨੀ ਨਹੀਂ ਕਹਿ ਰਹੀ ਫੈਕਟ ਜਿਹੜੇ ਨੇ ਉਹ ਚਿੰਤਨ ਸੈ ਦੇ ਪਾਸੇ ਚਿਕੜੇ ਜੇ 21 ਮਈ ਤੋਂ ਬਾਅਦ ਅਲਾਟ ਹੋ ਜੂਗਾ ਨਾ ਪਾਣੀ ਇਹਨਾਂ ਨੂੰ ਫੈਕਟ ਪਹਿਲਾਂ ਫੈਕਟ ਬਤਾ ਕੇ ਪਾਣੀ ਦੇ ਰਹੇ ਸੀ ਬਿਕਰ ਬਿਨਾਂ ਫੈਕਟਾਂ ਤੋਂ ਦੇ ਰਹੇ ਸੀ ਅਸੀਂ ਉਹਨਾਂ ਨੂੰ 6 ਚਿੱਠੀਆਂ ਲਿਖੀ ਅਰਮੀ ਨੇ ਬੀਬੀ ਐਮ ਦੀ ਮੀਟਿੰਗ ਵਿੱਚ 6 ਮਹੀਨਿਆਂ ਤੋਂ ਚਿੱਠੀਆਂ ਲਿਖਦੇ ਜਾ ਰਹੇ ਆ ਕਿ ਤੁਹਾਡਾ ਪਾਣੀ ਘਟੂਆ ਇਸ ਵਾਰ ਤੁਸੀਂ ਸੰਜਮ ਨਾ ਵਰਤੋ ਤੁਹਾਡਾ ਤੁਸੀਂ ਮਹੀ ਤੱਕ ਚਲਾਉਣਾ ਨਹੀਂ ਮੰਨੇ ਕਰਾਣੀਆਂ ਹੱਤਾਂ ਸਰ ਸਾਹਿਬ ਲੜਾਈ ਲੜਾਈ ਲੱਗਦੀ ਨਹੀਂ ਕਿ ਲੜਾਈ ਹੋਰ ਵੱਡੀ ਹੈ ਸਿੰਗਲ ਬੋਰਡ ਦੀ ਸਰ ਕਿਉਂਕਿ 60% ਹਿੱਸਾ ਹੈ ਸਿੰਗਲ ਬੋਰਡ ਸਿੰਗਲ ਹੈ ਉਹ 40% ਦਾ ਤਿੰਨ ਵੋਟਾ ਉਹੋੜ ਤੇ ਵੀ ਰਾਜਨੀਤੀ ਹੁੰਦੀ ਹੈ ਸਰ ਇਹ ਵੀ ਲੜਾਈ ਵੱਡੀ ਲੱਗਦੀ ਹੈ ਵੀ ਹੋਈ ਹੈ ਨਾ ਹੁਣ ਕੀ ਗੰਗੀ ਕੀਤਾ ਹੈ Rajasthan ਤੇ Haryana ਨੇ ਵੋਟ ਪਾ ਕੇ ਕਿ ਦੋ ਇੱਕ ਨਾਲ फैसला करता है साहब तो बोल रहे हैं कि देशद्रोह का मुकदमा होना चाहिए बीबीएमबी बी के चेयरमैन को लॉक करने किसको बोल रहे हैं वो वो आपको बोल रहे हैं और नहीं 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 नहीं, नहीं वो भी तो भी मंत्री भी हैं।, हैं उनको बोलो ना कि सेंटर को कि जिन्होंने जो ऑर्डर देते हैं बिट्टू जी को बोलो कि देशद्रोह का मुकदमा वो जहाँ वो बड़े देशभक्त बैठे हैं ना जो हर को हर एक को देशभक्ति का सर्टिफिकेट देते हैं जो उनसे करवाओ ना तो बिट्टू जी आप तो सेंट्रल गवर्नमेंट का हिस्सा हो जो वहां से ऑर्डर करती है बीबीएमबी को क्या आज आज उठा दो ये मतलब हर चीज हमारे पे ही मतलब हम पर तो ये संकट मरा गया है एक तरीक तक तो कोई मुद्दा नहीं था ये अब उसके बाद जब इन्होंने खुद ही फैसला कर लिया कि हम इतना पानी देंगे और इतना छोड़ ऐसे कैसे छोड़ देंगे ਬਾਰੇ ਬਾਰੇ ਜੀ ਨਾ ਹੋਵੇ ਹੀ ਉਹਦੇ ਵਾਸਤੇ ਲੋਕਾਂ ਚ ਆਪਣਾ ਪੱਖਸਤ ਪਸੰਦੇ ਲਈ ਸਿਰਫ ਤੇ ਕੇਵਲ ਸਰਕਾਰ ਡਰਾਮਾ ਕਰ ਰਹੀ ਹੈ ਜਿਹੜਾ ਐਫੀਡਵਟ ਦਿੱਤਾ ਸੀ ਉਹਨਾ ਸਟਰੋਂਗ ਨਹੀਂ ਦਿੱਤਾ ਦੇ ਰਿਹਾ ਕਿਹੜਾ ਐਫੀਡਵਟ ਹਾਈ ਕੋਰਟ ਦੇ ਵਿੱਚ ਜਿਹੜਾ ਸਾਡੇ ਤਾਂ ਬਹੁਤ ਦੇਰ ਤੋਂ ਉਸ ਦਾ ਇਹਨਾਂ ਦੇ ਐਫੀਡਵਟ ਵੀ ਸੰਭਾਲਦੇ ਫਿਰਦੇ ਆ ਉਹ ਤਾਂ ਨਾਮ ਬੋਲਣ ਘਟੋ ਘਟ ਜਿਨ੍ਹਾਂ ਨੇ ਚਾਂਦੀਆਂ ਕਈਆਂ ਫੜਾਈਆਂ ਇਹਨਾਂ ਨੂੰ ਹੈ ਤਾਂ ਉਹਨਾਂ ਨੇ ਕੀ ਹੈ ਉਹ ਤੋਂ ਵੀ ਦੇਖ ਲੈ ਆ ਵਿਧਾਨ ਸਭਾ ਚ ਬਾਈਬਾ ਸਾਹਿਬ ਹੋਰ ਹੀ ਗੱਲਾਂ ਕਰਦੇ ਨੇ ਠੀਕ ਨਹੀਂ ਹੈਗੇ ਉਹ ਸਬੀਐਪੀ ਦੇ ਵਿੱਚ ਆਤਮਾ ਉਹਨੇ ਸਿੱਠੀ ਜਿਹੜੀਆਂ 50 ਕੋਟਾਂ ਦੀਆਂ ਭਰਤੀਆਂ ਜਿਹੜੀਆਂ ਉਹ ਲਗਾਤਾਰ ਪਿਛਲੇ ਸਾਲਾਂ ਵਿੱਚ ਕਰਦੀਆਂ ਉਹਦੇ ਲਈ ਵੀ ਕੋਈ ਕਾਨੂੰਨੀ ਚਾਰਾ ਜੋਈ ਕਰ ਰਹੇ ਆ ਕੀ ਕਾਲੇ ਚ ਜਿਹੜੀ ਭਰਤੀ ਜਿਹੜੀ ਆ ਪੰਜਾਬ ਦੇ ਬੀਵੀਐਮ ਵੀ ਖਤਮ ਕਰਨੇ ਮਰਛੋ ਜੀ ਅਜਾ ਉਹ ਤੇ ਕਹਿੰਦਾ ਕਾਲੇ ਪਾਸੇ ਚਿੱਟਾ ਆਤੀ ਬੰਨੇ ਜੀ ਮੰਦਸੋ ਜੀ ਹਰ ਪੀਜੇ ਮਹੀਨੇ ਇਹਨਾਂ ਨੂੰ ਪੈਸੇ ਦੇਨੇ ਹਰ ਤਮਾਹੀ ਕਿੱਥੇ ਪੈਸੇ ਖਰਚ ਦੇਨੇ ਜੀ ਫਟਾ ਖੋਲ ਦਾਂਗੇ ਜੀ ਫਟਾ ਬੰਦ ਕਰ ਦਾਂਗੇ ਦੋ ਕੰਮ ਨੇ ਇਹਨਾਂ ਕੋਲੇ ਸੋ ਬੀਵੀਐਮ ਵੀ ਦਾ ਪੁਨਰਗਠਨ ਹੋਣਾ ਚਾਹੀਦਾ ਕਿ ਇਹਨਾਂ ਸਭਿਧਾਨ ਚੇਂਜ ਕਰੋ ਅੱਜ ਦਾ ਅੱਜ ਬਤਾ ਦੇ। ਸੈਂਟੀ ਸਿਕਿਉਰਟੀ ਐਕਟ ਜਿਹੜੀ ਉਹਦੀ ਬੈਠਕ ਦੀ ਜਿਹੜੀ ਤੁਸੀਂ ਇੱਕ ਹੋਰ ਜਿਹੜੀ ਬਣਾਈ ਹੈ ਤੁਸੀਂ ਕਮੇਟੀ ਉਹਦਾ ਡੈਲੀਗੇਸ਼ਨ ਤੁਹਾਡੀ ਸਰਕਾਰ ਦੇ ਉੱਤੇ ਲਾਰੇ ਦੇ ਕੌਂਸਲ ਸੇ ਕਈ ਲੀਟਰ ਲਾਰੇ ਦੇ ਕਿ ਵੀ ਤੋਂ ਤੁਹਾਡੇ ਹੁੰਦੇ ਜਿਹੜੀ ਆ ਉਹ ਜਿਹੜੀ ਕਮੇਟੀ ਜਿਹੜੀ ਬਣ ਗਈ ਤੁਸੀਂ ਆਪ ਜਿਹੜੀ ਆ ਉਹਨੂੰ ਉਸ ਵੇਲੇ ਸਰਕਾਰ ਕੀ ਦੀ ਸੀ ਡੈਮ ਸੇਫਟੀ ਐਕਟ ਐਸੀਗਾ ਉਹਦੋਂ ਜਦੋਂ ਜਦੋਂ ਜਿਸ ਵੇਲੇ ਡੈਮ ਸੇਫਟੀ ਐਕਟ ਪਾਰਲੀਮੈਂਟ ਐਸੀ ਸਰਕਾਰ ਕੀ ਦੀ ਸੀ ਹਾਂਜੀ ਫਿਰ ਉਹ ਲੋਕਾਂ ਨੂੰ ਮਿਲਾਇਆ ਇਹਨਾਂ ਨੇ ਉਹ ਕਹਿੰਦੇ ਨਹੀਂ ਉਹ ਭਵੰਤਵਨ ਕੱਲਾ ਸੀ ਉੱਥੇ ਉਹ ਵਿਰੋਧ ਕਰਦਾ ਉੱਥੇ ਇਹਨਾਂ ਦੇ ਕਿੰਨੇ ਸੀ ਕਾਂਗਰਸ ਦੇ ਸਾਰੇ ਉੱਥੇ ਸੀਗੇ ਭਈ ਬੁਰਾ ਕਰਦੇ ਉੱਥੇ ਕੱਲੇ ਭਵਾਂ ਤਮਾਂ ਤੇ ਪਾਈ ਜਾਓ ਕੋਈ ਕੱਲਾ ਵੀ ਵਿਰੋਧ ਕਰੇ ਇੱਥੇ ਆ ਕੇ ਸਰਕਾਰ ਚ ਵੀ ਆ ਕੇ ਇਹੀ ਕਰੇ ਜਿਸ ਵੇਲੇ ਟਾਈਮ ਹੈ ਸੇਫਟੀ ਐਕਟ ਆਇਆ 2021 ਸਰਕਾਰ ਕੀ ਨਹੀਂ ਸੀ ਕਾਂਗਰਸ ਦੀ ਸੀ ਕਿਰਪਾ ਕਰਕੇ ਉਹਨਾਂ ਦੱਸ ਦੇ ਕਰੋ ਬਾਅਦ ਫੋਰ ਜਬਤ ਲੱਗਣ ਤੋਂ ਬਾਅਦ ਪਰ ਇਹ ਗੱਲ ਹੀ ਚੁਟੀਆਂ ਤੁਸੀਂ ਸਿਰ ਇੱਕ ਲੋਕ ਇੰਦੀ ਗੱਲ ਲੱਗੀ ਹੈ ਕਿ ਗੁਰਦਾਸ ਪ੍ਰਸ਼ਾਸਨ ਨੇ ਇੱਕ ਫੈਸਲਾ ਹਟਾ ਕਿ ਰਾਤ ਨੂੰ 9 ਵਜੇ ਤੋਂ ਲੈ ਕੇ ਸਵੇਰੇ 5 ਵਜੇ ਤੱਕ ਬਜੇ ਤੱਕ ਬਲੈਕਆਊਟ ਹੋਵੇਗਾ ਕਿਸ ਨੇ ਆਰਡਰ ਗਾ ਲਿਖ ਦਿੱਤੇ ਨੇ ਕਿ ਰਾਤ ਨੂੰ ਪੱਛੀ ਪੈ। ਇਹ ਦੇਖੋ ਇਹ ਤਾਂ ਦੇਖੋ ਆਰਮੀ ਦਾ ਸਹਿਯੋਗ ਕਰਾਂਗੇ ਅਸੀਂ। ਜੋ ਵੀ ਸਾਨੂੰ ਹੋਮ ਮਿਨਿਸਟਰੀ ਤੋਂ ਜਾਂ ਡਿਫੈਂਸ ਮਿਨਿਸਟਰੀ ਤੋਂ ਤਹਾ ਤੋਂ ਜਿਹੜੇ ਆਰਡਰ ਆਉਣਗੇ। ਉਹਨਾਂ ਦਾ ਫੋਲੋ ਕਰਾਂਗੇ। ਮੈਂ ਇਹੀ ਤਾਂ ਕਹਿਣਾ। ਇੱਕ ਪਾਸੇ ਤਾਂ ਅਸੀਂ ਆਹ ਮੁਸੀਬਤ ਚ ਪਏ ਹੋਏ ਆਂ। ਬਲੈਕਆਊਟ ਹੋ ਰਹੇ ਨੇ। ਕੋਈ ਪਤਾ ਨਹੀਂ ਕਿਹੜੀ ਮਿਜ਼ਾਈਲ ਕਿੱਥੇ ਆਉਣੀ ਹੈ, ਕਿੱਥੇ ਡਿੱਗਣੀ ਹੈ। ਦੂਜੇ ਪਾਸੇ ਆਹ ਸਾਨੂੰ ਕਿਉਂ ਤੁਸੀਂ ਸੰਕਟ ਮੜਤਾ ਸਾਡੇ ਤੇ। ਤੁਹਾਨੂੰ 12 ਦਿਨਾਂ ਬਾਅਦ ਤੁਹਾਨੂੰ ਤੁਹਾਡਾ ਪਾਣੀ ਮਿਲ ਜਾਊਗਾ। ਕਰ ਲਿਓ ਉਹਨੂੰ ਕੀ ਕਰਨਾ ਅਸੀਂ ਕਿਹੜੇ ਇਸ ਪਾਣੀ ਨੂੰ ਵੇਚਣਾ ਜੀ ਗੱਲ ਤਾਂ ਰਾਇਲਟੀ ਦੀ ਵੀ ਚੱਲ ਰਹੀ ਹੈ ਪਰ ਅਸੀਂ ਤਾਂ ਇਹ ਨਾ ਬਿਜਲੀ ਪੈਦਾ ਕਰਨੀ ਉਹ ਵੀ ਕਿਸਾਨਾਂ ਵਾਸਤੇ ਹੈ ਖੇਤਾਂ ਜਾਊਗਾ ਉਹ ਵੀ ਕਿਸਾਨਾਂ ਵਾਸਤੇ ਹੈ ਪੀਣ ਵਾਸਤੇ ਉਹ ਵੀ ਪਿੰਡਾਂ ਆਣੇ ਵਾਸਤੇ ਸੋ ਇਹੇ ਇਸ ਗੱਲ ਨੂੰ ਕਿਉਂ ਨਹੀਂ ਸਮਝਦੇ ਕਿ ਭਾਜਪੀ ਜਿਹੜੀ ਹੈ ਉਹ ਐਂਟੀ ਪੰਜਾਬ ਹੈ ਜਦੋਂ ਉਹ ਕਿਸੇ ਹੋਰ ਪਾਸੇ ਨੂੰ ਨਾ ਜੁੱਤਣ ਚਾਹੇ ਉਹ ਵੋਟਾਂ ਵਾਲੇ ਪਾਸੇ ਹੋਵੇ ਚਾਹੇ ਉਹ ਕਿਸੇ ਪਾਸੇ ਜਦੋਂ ਤੂੰ ਉਹ ਸਿਜ ਕਰਦੇ ਕਿਸੇ ਨਾ ਕਿਸੇ ਤਰੀਕੇ ਨਾਲ ਪੰਜਾਬ ਦੀ ਸੰਗੀ ਘੁੱਟੀ ਜਾਵੇ ਤੇ ਇਹ ਨਹੀਂ ਹੋਣ ਦੇਵਾਂਗੇ ਸਾਹਿਬ ਸੀਐਮ ਨਾਲ ਮੀਟਿੰਗ ਹੋਈ ਉਹ ਚ ਕੋਈ ਗੱਲ ਹੋਈ ਪਾਣੀ ਦੀ ਆਪਾਂ ਗੱਲ ਨਹੀਂ ਕੱਲ ਤਾਂ ਸਿਰਫ ਜਿਹੜੇ ਨਾ ਨਾ ਜਿਹੜੇ ਬਾਰਡਰ ਵਾਲੇ ਜਿਹੜੇ ਸੀਐਮ ਨੇ ਤੇ ਉਹੀ ਸ਼ਾਮਲ ਸੀ ਤੇ ਸਿਰਫ ਨੇਪਾਲ ਵਾਲੇ ਜਿਹੜੇ ਜਿਵੇਂ ਉੱਤਰਾਖੰਡ ਤੇ ਯੂਪੀ ਜਾਂ ਫਿਰ ਬੰਗਲਾਦੇਸ਼ਾਂ ਮਮਤਾ ਬੈਨਰਜੀ ਸੀਗੇ ਵਿਹਾਰ ਵਾਲਿਆਂ ਦਾ ਬਾਰਡਰ ਲੱਗਦਾ ਹੈ ਇਹ ਸਿੱਕਮ ਵਾਲੇ ਸੀਗੇ ਗੁਜਰਾਤ ਵਾਲੇ ਸੀ ਰਾਜਸਥਾਨ ਵਾਲੇ ਸੀ ਉਹਦੇ ਵਿੱਚ ਇਸ ਤਰ੍ਹਾਂ ਦਾ ਕੋਈ ਨਹੀਂ ਮਤਲਬ ਸਾਹਿਬ ਆਸਾਨ ਜਿਹੜਾ ਤੁਸੀਂ ਪਾ ਲਈਦਾ ਹੈ ਦੇ ਤਮ ਜੇ ਪੰਜਾਬ ਨੂੰ ਲੋੜ ਪਈ ਤਾਂ ਅਸੀਂ ਆਪਣਾ ਜ਼ਮੀਨੀ ਪੱਤਰ ਤੇ ਪਾਣੀ ਕੱਢ ਕੇ ਉਹਨਾਂ ਨੂੰ ਦੇ ਦਾਂਗੇ ਫਿਰ ਹੁਣ ਕੱਢ ਲੋ ਆਪ ਦਾ ਹਾਂ ਸਾ ਲੋੜ ਹੈ ਤੁਸੀਂ ਆਪਣਾ ਕੱਢ ਲੋ ਇਹ ਕੀ ਗੱਲਾਂ ਕਰਦੇ ਨੇ ਤੁਸੀਂ ਤੁਸੀਂ ਜ਼ਮੀਨ ਚੋਂ ਕੱਢ ਕੇ ਸਾਨੂੰ ਦੇਉਂਗੇ ਤੁਸੀਂ ਜਮੀਨ ਕੱਢ ਕੇ ਆਪ ਦੇ ਨਾਲ ਚ ਲੈ ਲਓ ਅਸੀਂ ਆਪਰੇਸ਼ਨ ਸਿੰਦੂਰ ਨੂੰ ਕਿਹੋ ਜਿਹਾ ਕਿਵੇਂ ਦੇਖਦੇ ਨੇ ਨਹੀਂ ਬਹੁਤ ਅੱਛਾ ਹੈ ਮੈਂ ਤਾਂ ਹਮ ਤੋਂ ਮੁਬਾਰਕਬਾਦ ਦੀ ਹੈ ਔਰ ਫੌਜ ਕੇ ਸਾਥ ਖੜੇਗੇ ਹਮ ਪੂਰਾ सरकार नहीं पूरे पंजाबी नब्बे परसेंट कुरबानी इस देश को इस तिरंगे को लहराने के लिए हमारे तो सामने भी हम ही खड़े होते हैं उनके पहली गोली पंजाबियों के सीने में ही आती है तो ऑपरेशन सिंदूर बड़ा अच्छा उनके जो जितने भी आतंकवादियों के जो मुख्यालय थे या उनके ट्रेनिंग सेंटर थे वो तबाह किए हैं बहुत अच्छी बात है लेकिन उन्होंने क्या किया वो सिविल पे अटैक कर रहे हैं हमारे गुरुद्वारा साहब में वहां गोला गिरा तीन एक रागी दो ग्रंथी पाठी सिंह शहीद हो गए मतलब वो सिविल पे कर रहे हैं हम उनके आतंकवादियों के टिकानों पर कर रहे हैं ठीक है ना इवन हमने अभी उनकी फौज पर नहीं किया आतंकवादियों के टिकाने पर किया तो अगर वो मतलब बाज नहीं आएंगे तो हमारी फौज तैयार है और फौज क्या बढ़ाने के लिए हम तैयार है ਇਹ ਟੱਬਾ ਟਪਰੀਆ ਤੱਕ ਜੋ ਪਾਣੀ ਦੀ ਜੋਰ ਬੈਂਸ ਨੇ ਵਿਧਾਨ ਸਭਾ ਦੇ ਵਿੱਚ ਗੱਲ ਆਕੀ ਸੀ ਉਹਦਾ ਉਹ ਕਿੱਥੇ ਤੱਕ ਪ੍ਰੋਜੈਕਟ ਉਹ ਮੈਂ ਹੀ ਤਾਂ ਕਹਿਣਾ ਕਿ ਇਹ ਪਾਣੀ ਅਸੀਂ ਇੱਥੇ ਹੀ ਵਰਤਾਂਗੇ ਪਹਿਲਾਂ ਹੈਡ ਹੈਡ ਨੂੰ ਪਾਣੀ ਦੇ ਦਈਏ ਟੇਲਾਂ ਤੱਕ ਵੀ ਪਹੁੰਚਾਉਣਾ ਹੈ ਤੇ ਤੁਸੀਂ ਸਰ ਤੋਂ ਹਜੇ ਫੇਰ ਆਪ ਫੱਟੇ ਚੱਕਣਾ ਆ ਜੰਨੇ ਹੋ ਸਵੇਰੇ ਸਵੇਰੇ ਤੁਸੀਂ ਗੇਟ ਖੋਲਣ ਆ ਜੰਨੇ ਹੋ ਚੋਰੀਆਂ ਸਾਥੋਂ ਇਹ ਇਸ ਤਰ੍ਹਾਂ ਦੀ ਹਰਕਤ ਨੂੰ ਤਾਂ ਕੋਈ ਬਰਦਾਸ਼ਤ ਨਹੀਂ ਕਰ ਉਹ ਲਾਂਗੀਆਂ ਉੱਪਰ ਹੀ ਹੋਣ ਬਾਰਡਰ ਦੇ ਵਿਚੋਂ ਪਾਣੀ ਆ ਕੇ ਸਾੜ ਰਿਹਾ ਹੋ ਗਿਆ ਹੈ ਖਾਸ ਤੌਰ ਤੇ ਨਹਿਰਾਂ ਦੇ ਇਧਰਲੇ ਪਾਸੇ ਉਹ ਤਾਂ ਫਿਰ ਸਾਰਾ ਕੁਝ ਕਰਾਂਗੇ ਫਿਰ ਇਸ ਤਾਂ ਜੂ ਸਾਭ ਹੋਣ ਲੱਗ ਗਿਆ ਫਿਰ ਸਾਰਾ ਹੀ ਹੋ ਗਿਆ ਸਿਮਸਾਬ ਤੁਸੀਂ ਵਿਧਾਨ ਸਭਾ ਚ ਕਿਹ ਅਸੀਂ ਡਰਾਫਟ ਲੈ ਕੇ ਆਉਂਗੇ ਕਦੋਂ ਤੱਕ ਉਹ ਉਹ ਤਾਂ ਪਹਿਲਾਂ ਇਹਨਾਂ ਤੋਂ ਦਿਲ ਹੋ ਸੀ ਆਹਾ ਤੇ ਉਹ ਜਿਹੜਾ ਬਾਰਡਰ ਵਾਲਾ ਅਸੀਂ ਕਰ ਲਾਂਗੇ ਅਸੀਂ ਇਹ ਜੀ ਸਾਹਿਬ ਨੂੰ ਦੱਸਿਆ ਹੋਇਆ ਬਣਾਵਾਂਗੇ ਡਰਾਫਟ ਬਣਾਉਣਾ ਕੋਈ ਛੋਟੀ ਮੋਟੀ ਗੱਲ ਨਹੀਂ ਹੁੰਦਾ ਕਿਉਂਕਿ ਕਾਨੂੰਨ ਨੇ ਅੱਗੇ ਪਤਾ ਨਹੀਂ ਕਿੰਨੇ ਸਾਲ ਚੱਲਣਾ ਹੁੰਦਾ ਹੈ ਸੋ ਉਹਦੇ 'ਚ ਕੋਈ ਕਮੀ ਨਾ ਰਹੇ ਜੀ ਤਾਂ ਕਿ ਕੋਈ ਇਸ ਤਰ੍ਹਾਂ ਦਾ ਕਲੋਜ਼ ਨਾ ਕੋਈ ਵੀਕ ਵੀਕ ਪੁਆਇੰਟ ਨਾ ਰਹਿ ਜੇ ਕਿ ਉਹ ਕੱਲ ਨੂੰ ਕੋਟਾਂ ਕੋਟਾਂ ਚ ਲੈ ਜਾਣ ਸੋ ਇਸ ਕਰਕੇ ਪੰਜਾਬ ਦੇ ਪਾਣੀਆਂ ਦੀ ਰਾਖੀ ਅਸੀਂ ਆਪ ਕਰਨ ਜੋਗੇ ਹੈਗੇ ਆ ਅਸੀਂ ਦੇਸ਼ ਦੀ ਰਾਖੀ ਕਰਨ ਜੋਗੇ ਹੈਗੇ ਆ ਤਾਂ ਪੰਜਾਬ ਦੇ ਪਾਣੀਆਂ ਦੀ ਰਾਖੀ ਕਰਨ ਜੋਗੇ ਵੀ ਬਹੁਤ ਬਹੁਤ ਧੰਨਵਾਦ ਪੰਜਾਬ ਦਾ ਧਿਆਨ ਸ਼ਾਇਦ ਪੰਜਾਬ ਪੁਲਿਸ ਦਾ ਧਿਆਨ ਸ਼ਾਇਦ